ਗੁਰੂ ਪਿਆਰ ਵਾਲਿਓ, ਆਪ ਜੀ ਵਡਭਾਗੇ ਜੀਵ ਹੋ, ਵੱਡੇ ਕਰਮਾਂ ਵਾਲੇ ਹੋ, ਜੋ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸਥਾਨ ਤੇ ਪਹੁੰਚੇ ਹੋ। ਉਹਨਾਂ ਤੋਂ ਬਾਅਦ ਬਾਬਾ ਨਾਥਾ ਸਿੰਘ ਜੀ। ਬਾਬਾ ਨਾਥਾ ਸਿੰਘ ਜੀ ਕੌਣ ਸਨ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਗਾਰਚੀ ਸਿੰਘ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਮਦਮਾ ਸਾਹਿਬ ਤੋਂ ਨੰਦੇੜ ਨੂੰ ਜਾਣ ਲੱਗਦੇ ਨੇ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਜਾਣ ਲੱਗਦੇ ਨੇ, ਉਸ ਵਕਤ ਆਪਣੇ ਨਗਾਰਚੀ ਸਿੰਘ ਨੂੰ ਵਿਦਾ ਕੀਤਾ। ਉਸ ਵਿਦਾਇਗੀ ਦੇ ਦੌਰਾਨ ਮੇਰੇ ਪਾਤਸ਼ਾਹ ਨੇ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਜੋ ਆਪ ਵੀ ਦਰਸ਼ਨ ਕਰਦੇ ਹੋ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦਾ ਤੇਗਾ, ਜਿਹਤੇ ਸਾਈਨ ਨੇ ਸੁਨਹਿਰੀ ਅੱਖਰਾਂ ਦੇ ਵਿੱਚ, ਤੇਗ ਜਿਹਤੇ ਲਿਖਿਆ ਮਿਲਦਾ ਜੈ ਤੇਗੰ, ਚੌਰ ਸਾਹਿਬ ਪੁਰਾਤਨ।
ਠੀਕ ਹੈ ਜੀ।
ਦੋ ਭੱਥੇ ਤੀਰਾਂ ਦੇ, ਜਿਨ੍ਹਾਂ ਵਿੱਚ ਚੌਂਹਠ ਤੀਰ ਨੇ, ਵੱਖੋ ਵੱਖਰੇ ਤੀਰ ਨੇ, ਕੋਈ ਕਿਸੇ ਨਾਲ ਮੇਲ ਨਹੀਂ ਖਾਂਦਾ, ਕਿਸੇ ਨੂੰ ਥੋੜਾ, ਕਿਸੇ ਨੂੰ ਬਹੁਤਾ ਸੋਨਾ ਲੱਗਿਆ। ਗੁਰੂ ਪਾਤਸ਼ਾਹ ਦਾ ਕਟਾਰ, ਜਿਹਤੇ ਮੀਨਾਕਾਰੀ ਸੋਨੇ ਦੀ ਆ। ਗੁਰੂ ਪਾਤਸ਼ਾਹ ਦਾ ਸਿਮਰਨ ਮਾਲਾ ਸਰਬ ਲੋਹ ਦਾ। ਗੁਰੂ ਮਹਾਰਾਜ ਦਾ ਕੰਘਾ ਕੇਸਾਂ ਦਾ, ਤੋੜੇਦਾਰ ਬੰਦੂਕ। ਮੇਰੇ ਪਾਤਸ਼ਾਹ ਸੰਜੋਤ ਚੰਦ ਤੋੜਾ, ਦੋ ਸਫਾ ਜੰਗ ਰਲਵੀਆਂ ਧਾਤਾਂ ਦੇ, ਚਾਰ ਢਾਲਾਂ ਗੁਰੂ ਪਾਤਸ਼ਾਹ ਜੀ ਦੀਆਂ, ਜਿਨ੍ਹਾਂ ਵਿੱਚ ਦੋ ਹੱਥ ਦੀਆਂ ਤੇ ਦੋ ਪਿੱਠ ਦੀਆਂ, ਇੱਕ ਸਰਬ ਲੋਹ ਦੀ, ਤਿੰਨ ਤਾਂਬੇ ਦੀਆਂ। ਇਹ ਤਿੰਨ ਬਰਾਗਣਾਂ ਬਾਬਾ ਨਾਥਾ ਸਿੰਘ ਜੀ ਦੀਆਂ। ਇਹ ਗੁਰੂ ਪਾਤਸ਼ਾਹ ਦਾ ਰਬਾਬ ਵਜਾਉਣ ਵਾਲਾ।